ਕਬੜੀ ਹੈਰਾਨੀ ਹੁੰਦੀ ਹੈ ਕਿ ਪੰਜਾਬੀ ਜਿਹੜੀ ਭਾਸ਼ਾ ਹੈ ਦੁਨੀਆਂ ਦੀਆਂ ਮੁੱਖ ਭਾਸ਼ਾਵਾਂ ਜਿਹੜੀਆਂ ਪੜੀਆਂ ਜਾਂਦੀਆਂ ਉਹਦੇ ਵਿੱਚੋਂ ਇੱਕ ਭਾਸ਼ਾ ਅੱਜ ਬਾਹਰਲੇ ਦੇਸ਼ਾਂ ਦੇ ਵਿੱਚ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਪੀਸਨੇ ਦਰਜੇ ਦੇ ਉੱਤੇ ਪੰਜਾਬੀ ਭਾਸ਼ਾ ਪਹੁੰਚ ਗਈ ਹੈ ਤੁਹਾਨੂੰ 에어ਪੋਰਟਾਂ ਤੋਂ ਲੈ ਕੇ ਤੇ ਥਾਤਾ ਸਾਈਨ ਬੋਰਡਾਂ ਦੇ ਉੱਤੇ ਵੀ ਪੰਜਾਬੀ ਭਾਸ਼ਾ ਨਜ਼ਰ ਆਉਂਦੀ ਹੈ ਪਰ ਹਿੰਦੁਸਤਾਨ ਦੇ ਵਿੱਚ ਲਗਾਤਾਰ ਪੰਜਾਬੀ ਮਾਂ ਬੋਲੀ ਨੂੰ ਨੁਕਰੇ ਡਾਉਣ ਵਾਸਤੇ ਸਾਜਸ਼ਾ ਚੱਲ ਰਹੀ ਹੈ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਧੱਕਾ ਹੋਇਆ ਤੇ ਉੱਥੇ ਪੰਜਾਬੀ ਨੂੰ ਪਛਾਵਾਂ ਦੇ ਵਿੱਚ ਖੇਤਰੀ ਪਛਾਵਾਂ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਹੁਣ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ 2020 ਦੀ। ਉਹਦੇ ਤਹਿਤ ਜਿਹੜਾ 10ਵੀਂ ਤੇ 12ਵੀਂ ਦੇ ਰੋਡ ਦਾ ਜਿਹੜਾ ਡਰਾਫਟ ਪਾਲਿਸੀ ਬਣੀ ਹੈ। ਉਹਦੇ ਵਿੱਚੋਂ ਜਿਹੜੀਆਂ ਖੇਤਰੀ ਪਛਾਵਾਂ ਦੀ ਲਿਸਟ ਜਾਰੀ ਹੋਈ ਹੈ ਉਹਦੇ ਵਿੱਚੋਂ ਹੀ ਪੰਜਾਬੀ ਗਾਇਕ ਇਹ ਬਹੁਤ ਵੱਡਾ ਧੋਖਾ ਹੈ ਪੰਜਾਬੀ ਮਾਮਲੀ ਦੇ ਨਾਲ ਹੁਣ ਸਰਕਾਰ ਵੀ ਸਾਡੀ ਸੁਤੀ ਪਈ ਹੈ ਸਰਕਾਰ ਦੇ ਤੇ ਆਪਣੇ ਮੈਂਕਨਾਂ ਦੇ ਜਿਹੜੇ ਐਗਜ਼ਾਮ ਹੁੰਦੇ ਆ ਉਹਨਾਂ ਦੇ ਵਿੱਚੋਂ ਪੰਜਾਬੀ ਨੂੰ ਜਿਹੜੀ अहमियत ਦਿੱਤੀ ਜਾਂਦੀ ਹੈ ਚਾਹੇ ਪੀਪੀਐਸਸੀ ਹੈ ਚਾਹੇ ਐਸਐਸਪੋਰਟ ਹੈ ਉੱਥੇ ਹੀ अहमियत ਨਹੀਂ ਦਿੱਤੀ ਜਾਂਦੀ ਤੇ ਇਹ ਜਿਹੜਾ ਵੱਡਾ ਧੋਖਾ ਹੈ ਇਹਦੇ ਖਿਲਾਫ ਅਸੀਂ ਡਟ ਕੇ ਰੋਲਸ ਉੱਪਰ ਕਟ ਕਰਾਂਗੇ ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਪੰਜਾਬੀ ਬਹੁਤ ਵੱਡੀ ਇੱਕ ਭਾਸ਼ਾ ਔਰ ਬਹੁਤ ਵੱਡੀ ਇਸ ਭਾਸ਼ਾ ਦੀ अहमियत ਹੈ ਬਹੁਤ ਬੜਾ ਸਾਹਿਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪ੍ਰਕਾਸ਼ਨਾ ਹੋਈ ਹੈ ਉਹ ਪੰਜਾਬੀ ਗੁਰਮੁਖੀ ਭਾਸ਼ਾ ਦੇ ਵਿੱਚ ਹੈ ਇਸ ਕਰਕੇ ਇਸ ਭਾਸ਼ਾ ਨੂੰ ਬੰਦਾ ਮਾਨ ਸਨਮਾਨ ਦੇਣਾ ਚਾਹੀਦਾ ਤੁਰੰਤ ਜਿਹੜੀ ਲਿਸਟ ਜਾਰੀ ਹੋਈ ਹੈ ਉਹਦੇ ਵਿੱਚ ਪੰਜਾਬੀ ਨੂੰ ਸ਼ਾਮਲ ਕਰਨਾ ਚਾਹੀਦਾ ਬਹੁਤ ਵੱਡੀ ਹੈਰਾਨੀ ਹੁੰਦੀ ਹੈ ਕਿ ਪੰਜਾਬੀ ਜਿਹੜੀ ਭਾਸ਼ਾ ਹੈ ਦੁਨੀਆ ਦੀਆਂ ਲੋਕ ਭਾਸ਼ਾਆਂ ਮ ਜਿਹੜੀਆਂ ਭੁਲੀਆਂ ਜਾਂਦੀਆਂ ਉਹਦੇ ਵਿੱਚੋਂ ਇੱਕ ਭਾਸ਼ਾ ਅੱਜ ਬਾਰਲੇ ਦੇਸ਼ਾਂ ਦੇ ਵਿੱਚ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਤੀਸਰੇ ਦਰਜੇ ਦੇ ਉੱਤੇ ਪੰਜਾਬੀ ਭਾਸ਼ਾ ਪਹੁੰਚ ਗਈ ਹੈ ਤੁਹਾਨੂੰ 에어ਪੋਰਟਾਂ ਤੋਂ ਲੈ ਕੇ ਤੇ ਥਾਤਾ ਸਾਈਨ ਬੋਰਡਾਂ ਦੇ ਉੱਤੇ ਵੀ ਪੰਜਾਬੀ ਭਾਸ਼ਾ ਨਜ਼ਰ ਆਉਂਦੀ ਹੈ ਪਰ ਹਿੰਦੁਸਤਾਨ ਦੇ ਵਿੱਚ ਲਗਾਤਾਰ ਪੰਜਾਬੀ ਮਾਂ ਬੋਲੀ ਨੂੰ ਨੁਕਰੇ ਡਾਉਣ ਵਾਸਤੇ ਸਾਜਸ਼ਾ ਚੱਲ ਰਹੀ ਹੈ ਕਿ ਜਦੋਂ ਕਸ਼ਮੀਰ ਦੇ ਵਿੱਚ ਧੱਕਾ ਹੋਇਆ ਕਿ ਉੱਥੇ ਪੰਜਾਬੀ ਨੂੰ ਪਛਾਵਾਂ ਦੇ ਵਿੱਚ ਖੇਤਰੀ ਪਛਾਵਾਂ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਹੁਣ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ ਦੋ ਵੀ ਆਰ ਗਈ ਦੀ ਉਹਦੇ ਤਹਿਤ ਜਿਹੜਾ 10ਵੀਂ ਤੇ 12ਵੀਂ ਦੇ ਬੋਰਡ ਦਾ ਜਿਹੜਾ ਡਰਾਫਟ ਪਾਲਿਸੀ ਬਣੀ ਹੈ ਉਹਦੇ ਵਿੱਚੋਂ ਜਿਹੜੀਆਂ ਖੇਤਰੀ ਪਛਾਵਾਂ ਦੀ ਸਿੱਟ ਜਾਰੀ ਹੋਈ ਹੈ ਉਹਦੇ ਵਿੱਚੋਂ ਹੀ ਪੰਜਾਬੀ ਗਾਇ ਇਹ ਬਹੁਤ ਵੱਡਾ ਧੋਖਾ ਹੈ ਪੰਜਾਬੀ ਬਾਪ ਬੋਲੀ ਤੇ ਨਾਲ ਹੁਣ ਸਰਕਾਰ ਵੀ ਸਾਡੀ ਸੁਤੀ ਪਈ ਹੈ ਸਰਕਾਰ ਦੇ ਤੇ ਆਪਣੇ ਵਿਭਾਗਾਂ ਦੇ ਜਿਹੜੇ ਐਗਜ਼ਾਮ ਹੁੰਦੇ ਆ ਉਹਨਾਂ ਦੇ ਵਿੱਚੋਂ ਪੰਜਾਬੀ ਨੂੰ ਜਿਹੜੀ अहमियत ਦਿੱਤੀ ਜਾਂਦੀ ਹੈ ਚਾਹੇ ਪੀਪੀਐਸਸੀ ਹੈ ਚਾਹੇ ਐਸਐਸਪੋਰਟ ਹੈ ਉੱਥੇ ਹੀ अहमियत ਨਹੀਂ ਦਿੱਤੀ ਜਾਂਦੀ ਤੇ ਇਹ ਜਿਹੜਾ ਵੱਡਾ ਧੋਖਾ ਹੈ ਇਹਦੇ ਖਿਲਾਫ ਅਸੀਂ ਡਟ ਕੇ ਰੋਡਸ ਪਰਕਟ ਕਰਾਂਗੇ ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਪੰਜਾਬੀ ਬਹੁਤ ਵੱਡੀ ਇੱਕ ਭਾਸ਼ਾ ਔਰ ਬਹੁਤ ਵੱਡੀ ਇਸ ਭਾਸ਼ਾ ਦੀ ਇਮਾਨੀਤ ਹੈ ਬਹੁਤ ਬੱਚਾ ਸਾਹਿਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪ੍ਰਕਾਸ਼ਨਾ ਹੋਈ ਹੈ ਉਹ ਪੰਜਾਬੀ ਗੁਰਮੁਖੀ ਭਾਸ਼ਾ ਦੇ ਵਿੱਚ ਹੈ ਇਸ ਕਰਕੇ ਇਸ ਭਾਸ਼ਾ ਨੂੰ ਬੰਦਾ ਮਾਨ ਸਨਮਾਨ ਦੇਣਾ ਚਾਹੀਦਾ ਹੈ ਤੁਰੰਤ ਜਿਹੜੀ ਲਿਸਟ ਜਾਰੀ ਹੋਈ ਹੈ ਉਹਦੇ ਵਿੱਚ ਪੰਜਾਬੀ ਨੂੰ ਸ਼ਾਮਲ ਕਰਨਾ ਚਾਹੀਦਾ ਹੈ